ਮਤੀ 28 ਨਵੰਬਰ ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਮਰਡਰ ਦਾ ਸੁਲਤਾਨਵਿੰਦ ਪੁਲਿਸ ਸਟੇਸ਼ਨ ਦੇ ਅੰਦਰ ਉਹਦੇ ਵਿੱਚ ਪੁਲਿਸ ਨੂੰ ਜਿਹੜੀ ਕੰਪਲੇਂਟ ਲਿਖਾਈ ਸੀ ਮਨਜੀਤ ਕੌਰ ਕਿ ਉਹਨਾਂ ਦੀ ਬੇਟੀ ਜਿਹੜੀ ਹੈ ਕੋਮਲਪ੍ਰੀਤ ਉਹ ਮੈਰਿਡ ਸੀ ਕਿ ਸੈਮੂਲ ਮਸੀਅਲਿਸ ਹੈਪੀ ਨੂੰ ਤੇ ਉਹਨਾਂ ਦੇ ਘਰ 'ਚ ਜਿੱਥੇ ਉਹ ਆਪਣੀ ਵਾਈਫ ਦੇ ਨਾਲ ਰਹਿ ਰਹੇ ਸੀ ਕੋਮਲਪ੍ਰੀਤ ਤੇ ਸੈਮੂਲ ਮਸੀਹ ਰਹਿੰਦੇ ਸੀ ਉੱਥੇ ਇੱਕ ਰੂਪਾ ਨਾਮ ਦੀ ਲੇਡੀ ਨਾਲ ਉਹਦੇ ਇਲੈਸਟ ਰਿਲੇਸ਼ਨ ਡਵੈਲਪ ਹੋ ਗਏ ਤੋ ਦੋ ਤਿੰਨ ਦਿਨ ਤੋਂ ਸ਼ਾਇਦ ਉਹ ਆਪਣੇ ਘਰ ਨਹੀਂ ਸੀ ਆਇਆ ਤਾਂ ਜਿਹੜਾ ਮਨਜੀਤ ਕੌਰ ਜੀ ਦਾ ਬੇਟਾ ਅਜੀਪਾਲ ਆਪਣੇ ਦੋਸਤਾਂ ਨੂੰ ਲੈ ਕੇ ਤੇ ਆਪਣੀ ਭੈਣ ਕੋਮਲਪ੍ਰੀਤ ਨੂੰ ਲੈ ਕੇ ਉੱਥੇ ਉਹ ਉਹਨਾਂ ਦੇ ਰੂਪਾ ਦੇ ਘਰ ਗਏ ਸੀ ਉਹਨੂੰ ਤੋਂ ਉਹਦੇ ਵੇਰ ਬਾਰੇ ਪੁੱਛਣ ਵਾਸਤੇ ਕਿ ਸਾਡਾ ਫਾਦਰ ਕਿੱਥੇ ਹੈ ਤੇ ਹਸਬੰਦ ਕਿੱਥੇ ਹੈ ਉੱਥੇ ਉਹਨਾਂ ਦੇ ਦੱਸਣ ਮੁਤਾਬਕ ਰੂਪਾ ਨੇ ਕੁਝ ਨਿਹੰਗ ਲੇਡੀਜ਼ ਤੇ ਨਿਹੰਗ ਬੰਦੇ ਵੀ ਬੁਲਾ ਲਏ ਤੇ ਉੱਥੇ ਇਹਨਾਂ ਦਾ ਜਿਹੜਾ ਜਦੋਂ ਟਕਰਾਅ ਹੋਇਆ ਤੇ ਉਹਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਜਿਹੜੇ ਤਲਵਾਰਾਂ ਦੇ वार ਕੀਤੇ ਤੇ ਜਿਹੜਾ ਮਨਜੀਤ ਕੌਰ ਕੰਪਲੇਨੈਂਟ ਨੇ ਉਹਨਾਂ ਦਾ ਬੇਟਾ ਅਜੀਪਾਲ ਕੌਰ ਜੀ ਦੀ ਸਿਸਟਰ ਦਾ ਹੈ ਡਿਸਪਿਊਟ ਸੀਗਾ ਕੋਮਲਪ੍ਰੀਤ ਦਾ ਉਹਦੇ ਕਾਫੀ ਵਾਈਟਲ ਆਰਗਨਸ ਤੇ ਹਿੱਟ ਕੀਤੀਆਂ ਸ਼ਾਰਟ ਬਲੋਸ ਉਹਦੇ ਨਾਲ ਉਹਦੀ ਡੈਥ ਹੋ ਗਈ ਮੌਕੇ ਤੇ ਕੇਸ ਰਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਤੇ ਸਾਡੀ ਟੀਮ ਨੇ ਜਿਹਦੇ ਅਗਵਾਈ ਏਡੀਸੀ ਵਿਸ਼ਾਲਜੀਤ ਤੇ ਡੀਐਸਪੀ ਆਪਣੇ ਪ੍ਰਵੇਸ਼ ਚੋਪੜਾ ਜੀ ਤੇ ਕਮਲਜੀਤ ਇਹ ਸਾਰੇ ਤੇ ਐਸਐਚਓ ਬਲਵਿੰਦਰ ਇਹਨਾਂ ਨੇ ਤਿੰਨ ਅਕਿਊਜ਼ ਜਿਹੜੇ ਮੇਨ ਇਚ ਫੜੇਗੇ ਇੱਕ ਪ੍ਰੇਮ ਸਿੰਘ ਪ੍ਰੇਮੂ ਨਿਆੰਗਾ ਜਿਹੜਾ ਸੁਤਾਨਵਿੰਡ ਦਾ ਹੀ ਰਹਿਣ ਵਾਲਾ ਅਮਰਸਰ ਦਾ ਇਹ ਤਕਰੀਬਨ 20 ਸਾਲ ਦਾ ਹੈਗਾ ਜਸਵਿੰਦਰ ਏਲੀਅਸ ਜੱਸਾ ਨਿਆੰਗਾ ਇਹ ਅਵਜੰਦਰ ਦਾ ਰਹਿਣ ਵਾਲਾ ਕੋ ਨਗਰ ਦਾ ਇਹਨੂੰ ਵੀ ਗ੍ਰਿਫਤਾਰ ਕੀਤਾ ਔਰ ਰੂਪਾ ਜਿਹੜੀ ਹੈ ਮੇਨ ਜਿਹੜੀ ਅਕਿਊਜ਼ਡ ਹੈ ਜਿਹਦੇ ਕਰਕੇ ਸਾਰੀ ਲੜਾਈ ਹੋਈ ਔਰ ਜਿੰਨੇ ਉਹਨਾਂ ਨੂੰ ਬੁਲਾ ਕੇ ਇਹਨਾਂ ਦੇ ਖਿਲਾਫ ਉਕਸਾਇਆ ਵੀ ਤੇ ਉਹਨਾਂ ਨੂੰ ਤੇ ਅਟੈਕ ਕਰਾਇਆ ਉਹ ਵੀ ਗ੍ਰਿਫਤਾਰ ਹੋ ਚੁੱਕੀ ਐ ਇਸ ਇੱਕ ਅੱਧੀ ਗ੍ਰਿਫਤਾਰੀ ਜਿਹੜੀ ਹੋਰ ਇੱਕ ਰੰਦਾ ਮੁਲਜ਼ਮ ਹੋਰ ਉਹ ਵੀ ਜੇ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ ਪਰ ਮੇਨ ਕੇਸ ਸਾਰਾ ਏ ਟ੍ਰੇਸ ਹੋ ਗਿਆ ਤੇ ਸਾਰੇ ਮੁਲਜ਼ਮ ਜਿਹੜੇ ਮੇਨ ਫੜੇਗੇ ਨੇ ਔਰ ਵੈਪਨ ਆਫ ਅਫੈਂਸ ਵੀ ਜਿਹੜਾ ਰਿਕਵਰ ਹੋ